ਧੰਨ ਧੰਨ ਦਸਾਂ ਪਾਤਸ਼ਾਹਾਂ ਦਾ ਸਰੂਪ ਚੌਰ ਤਖਤ ਦੇ ਮਾਲਕ ਤਖਤਾਂ ਤੇ ਬਿਰਾਜਮਾਨ, ਇਹਨਾਂ ਦੇ ਰੱਬੀ ਦਰਬਾਰ ਦੀ ਹਾਜ਼ਰੀ ਭਰ ਰਹੀ ਗੁਰੂ ਸਰੂਪ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਦੁਬਾਰਾ ਤੋਂ ਆਪਾਂ ਫਤਿਹ ਸਾਂਝੀ ਕਰੀਏ। ਆਪਾਂ ਉਹਨਾਂ ਨੌਜਵਾਨਾਂ ਦੇ ਸਹਿਯੋਗ ਦੇ ਲਈ ਇਕੱਤਰ ਹੋਏ ਹਾਂ। ਫਤਿਹ ਦਾ ਜਵਾਬ ਫਤਿਹ ਚ ਦਿਓ ਜ਼ੋਰ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਭਾਈ ਕਪਤਾਨ ਸਿੰਘ ਜੀ ਹੋਣੀ ਸਾਰਾ ਹੀ ਜਿਹੜਾ ਘੇਰਾ ਆ ਉਹ ਕਵਰ ਕਰ ਗਏ ਆ। ਜੋ ਸੁਝਾਅ ਸੀ ਉਹ ਕਾਫੀ ਹੱਦ ਤੱਕ ਉਹਨਾਂ ਨੇ ਦੇ ਦਿੱਤੇ ਹਨ। ਚਲੋ, ਢਾਡੀ ਸਾਹਿਬ ਉਹਨਾਂ ਨੇ ਹੁਕਮ ਲਾਇਆ, ਇੱਕ ਦੋ ਵਿਚਾਰ ਹਨ ਜਿਹੜੇ ਸਾਂਝੇ ਕਰਦੇ ਆ। ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜਿਆ ਸੀ, ਆਪਾਂ ਨੂੰ ਵੀ ਪਤਾ ਆ ਵੀ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਜ਼ੋਰ ਲਾ ਕੇ ਫੜਾਇਆ, ਪਰ ਉਹਦੇ ਸਬੰਧ ਦੇ ਵਿੱਚ ਪਰ ਇੱਥੇ ਬੜੇ ਮੁਜ਼ਾਹਰੇ ਕੀਤੇ, ਆਪਾਂ ਬੜਾ ਕੁਝ ਕੀਤਾ, ਪਰ ਉਹਨਾਂ ਜਿਹੜੇ ਉਸ ਟਾਈਮ ਮੁਜ਼ਾਹਰੇ ਕਰਦੇ ਸੀ ਉਹਦੇ ਸਬੰਧ ਦੇ ਵਿੱਚ, ਉਹਦੇ ਹੱਕ ਦੇ ਵਿੱਚ ਮੈਂ ਇਸ ਮੀਡੀਅਮ ਦੇ ਰਾਹੀਂ, ਮੀਡੀਆ ਦੇ ਰਾਹੀਂ, AwazeQaumTV ਚੈਨਲ ਦੇ ਰਾਹੀਂ ਉਹਨਾਂ ਗੁਰੂ ਘਰਾਂ ਦੇ ਪ੍ਰਬੰਧਕਾਂ ਅਤੇ ਉਹਨਾਂ ਜਥੇਬੰਦੀਆਂ ਦੇ ਪ੍ਰਬੰਧਕਾਂ ਨੂੰ ਬੇਨਤੀ ਕਰਦਾ ਵੀ ਆਪਾਂ ਹੋਰ ਉਪਰਾਲਾ ਕਰੀਏ। ਚਲੋ ਉਦੋਂ ਤਾਂ ਫੜਿਆਂ ਦੇ ਸੰਬੰਧ ਦੇ ਵਿੱਚ ਆਪਾਂ ਮੁਜ਼ਾਹਰੇ ਕੀਤੇ ਸੀ ਛਡਾਉਣ ਲਈ, ਪਰ ਹੁਣ ਆਪਣੇ ਕੋਲ ਛਡਾਉਣ ਦਾ ਅਸਲੀ ਮੌਕਾ ਆ ਗਿਆ ਆ। ਆਪਾਂ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਕਰੀਏ। ਜਿੱਥੇ ਜਿੱਥੇ ਤੁਹਾਡੀ ਪਹੁੰਚ ਆ ਉਹ ਸਹਿਯੋਗ ਕਰੋ। ਆਪਣੇ ਗੁਰੂ ਘਰਾਂ ਦੀਆਂ ਸਟੇਜਾਂ ਤੋਂ, ਕੱਲ੍ਹ ਨੂੰ ਐਤਵਾਰ ਹੈ, ਆਪਣੇ ਗੁਰੂ ਘਰਾਂ ਦੀਆਂ ਸਟੇਜਾਂ ਤੋਂ ਜਿਹੜੇ ਪ੍ਰਬੰਧਕ ਬੁਲਾਰੇ ਨੇ ਜਾਂ ਜਿਹੜੇ ਸਟੇਜ ਸਕੱਤਰ ਨੇ, ਉਹ ਜ਼ਰੂਰ ਸਾਰੀਆਂ ਸੰਗਤਾਂ ਨੂੰ ਅਪੀਲ ਕਰੋ। ਜਿੰਨੀਆਂ ਵੀ ਸੰਗਤਾਂ ਕੱਲ੍ਹ ਨੂੰ ਦਿਨ ਐਤਵਾਰ ਆ, ਸਾਰੇ ਗੁਰੂ ਘਰਾਂ ਦੇ ਵਿੱਚ ਦੀਵਾਨ ਸਜਣੇ ਨੇ। ਕੱਲ੍ਹ ਦਾ ਦਿਨ ਹੈ ਤੁਹਾਡੇ ਕੋਲ, ਮੋਹਰਲੀ ਵੀਕੇ ਵੋਟਾਂ ਨੇ ਇੱਕ ਜੂਨ ਨੂੰ, ਤੁਹਾਡੇ ਕੋਲ ਆਖਰੀ ਸੰਡਾ ਆ, ਆਖਰੀ ਐਤਵਾਰ ਆ। ਸਾਰੇ ਜਾਣੇ ਵੱਧ ਤੋਂ ਵੱਧ ਜ਼ੋਰ ਲਾਓ, ਉਪਰਾਲਾ ਕਰੋ। ਜਿੰਨੀਆਂ ਵੀ ਸੰਗਤਾਂ ਗੁਰੂ ਘਰਾਂ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਜਦੋਂ ਵੀ ਗੁਰੂ ਘਰ ਦੇ ਵਿੱਚ ਜਥਾ ਚੇਂਜ ਹੁੰਦਾ ਆ, ਜਿੰਨੀ ਵੀ ਸੰਗਤ ਆਉਂਦੀ ਆ, ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਕਰੋ। ਤੇ ਨਾਲ ਦੀ ਨਾਲ ਮੈਂ ਬੇਨਤੀ ਕਰਾਂ, ਜਿੰਨੇ ਵੀ ਚੈਨਲ ਚੱਲਦੇ ਨੇ, ਚਾਹੇ ਯੂਟਿਊਬ ਰਾਹੀਂ ਚੱਲਦੇ ਨੇ, ਚਾਹੇ ਹੋਰ ਫੇਸਬੁੱਕਾਂ ਰਾਹੀਂ ਜਿੱਦਾਂ ਨੌਜਵਾਨ ਚਲਾਉਂਦੇ ਨੇ ਚੈਨਲ, ਉਹਨਾਂ ਨੂੰ ਅੱਜ ਸਹਿਯੋਗ ਦੇਣ ਦੀ ਬਹੁਤ ਵੱਡੀ ਲੋੜ ਹੈ। ਉਹ ਇਹ ਜ਼ਰੂਰ ਸਹਿਯੋਗ ਕਰਨ। ਆਏ ਸਾਲ ਆਪਾਂ ਮੁਜ਼ਾਹਰੇ ਵੀ ਕਰਦੇ ਹਾਂ, ਉਹਨਾਂ ਸੂਰਬੀਰ ਯੋਧਿਆਂ ਦੀਆਂ ਸ਼ਹੀਦੀਆਂ ਵੀ ਮਨਾਉਂਦੇ ਹਾਂ, ਉਸ ਸ਼ਹੀਦ ਭਾਈ ਗਿਆਨ ਸਿੰਘ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਹੱਕ ਦੇ ਵਿੱਚ ਜਿੰਨੇ ਵੀ ਚੈਨਲ ਚੱਲਦੇ ਨੇ, ਉਹਨਾਂ ਸਾਰਿਆਂ ਚੈਨਲਾਂ ਨੂੰ ਬੇਨਤੀ ਆ ਵੀ ਉਹ ਵੱਧ ਤੋਂ ਵੱਧ ਆਪਣੇ ਚੈਨਲਾਂ ਦੇ ਰਾਹੀਂ, ਆਪਣੀਆਂ ਫੇਸਬੁੱਕਾਂ, ਮੈਸੇਜਾਂ, WhatsApp ਰਾਹੀਂ ਵੱਧ ਤੋਂ ਵੱਧ ਸੰਗਤਾਂ ਤੱਕ ਸੁਨੇਹਾ ਪਹੁੰਚਾਓ। ਅੱਜ ਚਲੋ ਪਹਿਲਾਂ ਵੀ ਸਿੱਖ ਕੌਮ ਨੇ ਪਰਿਵਾਰ ਦਾ ਸਾਥ ਦਿੱਤਾ, ਜਦੋਂ ਬੀਬੀ ਬਿਮਲ ਕੌਰ ਖਾਲਸਾ ਐਮਪੀ ਬਣੇ, ਬਹੁਤ ਵੱਡੇ ਪੱਧਰ ਤੇ ਕੌਮ ਨੇ ਸਹਿਯੋਗ ਦਿੱਤਾ, ਪਰ ਤਿੰਨ ਦਹਾਕਿਆਂ ਬਾਅਦ ਕੌਮ ਦੇ ਕੋਲ ਫਿਰ ਉਸ ਪਰਿਵਾਰ ਦਾ ਮੈਂਬਰ ਜੇ ਆਇਆ ਤਾਂ ਕੌਮ ਨੂੰ ਭੁੱਲਣਾ ਨਹੀਂ ਚਾਹੀਦਾ। ਕੌਮ ਨੂੰ ਦੱਸਣ ਦੀ ਲੋੜ ਨਾ ਪਵੇ ਉਹਨੂੰ ਵੀ ਮੈਂ ਕੌਣ ਆ। ਇਹੀ ਤੁਹਾਡੇ ਕੋਲ ਉਪਰਾਲੇ ਆ ਸ਼ਹੀਦਾਂ ਦਾ ਇਤਿਹਾਸ ਦੁਹਰਾਉਣ ਦੇ, ਆਪਣੇ ਯੋਧਿਆਂ ਨੂੰ ਯਾਦ ਕਰਨ ਦੇ। ਜਿਹੜੇ ਵੀ ਉਪਰਾਲੇ ਦੇ ਥਰੂ ਤੁਹਾਡੇ ਕੋਲ ਆਏ ਨੇ, ਆਪਾਂ ਉਹਨਾਂ ਨੂੰ ਉਹ ਉਪਰਾਲੇ ਦੇ ਥਰੂ ਹੀ ਆਪਾਂ ਉਹਨਾਂ ਨੂੰ ਜਿਤਾ ਕੇ ਉਸ ਪਾਰਲੀਮੈਂਟ ਦੇ ਵਿੱਚ ਭੇਜੀਏ, ਕਿਉਂਕਿ ਜਿਹੜੀ ਪੰਜਾਬ ਦੀ ਰਾਜਨੀਤੀ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬੜੀ ਗੰਧਲੀ ਹੋ ਗਈ ਆ। ਆਪਾਂ ਆਪ ਤੱਕ ਸੀਮਿਤ ਹੋ ਗਈ ਆ, ਆਪਣੇ ਪੈਸਿਆਂ ਤੱਕ ਸੀਮਿਤ ਹੋ ਗਈ ਆ, ਆਪਣੀ ਗੁੰਡਾਗਰਦੀ ਤੱਕ ਸੀਮਿਤ ਹੋ ਗਈ ਆ। ਉਹਨੂੰ ਸੁਧਾਰਨ ਦੀ ਲੋੜ ਆ। ਜੇ ਤੁਸੀਂ ਇਹ ਹੰਭਲਾ ਮਾਰ ਜਾਂਦੇ ਹੋ, ਜਿੱਦਾਂ ਭਾਈ ਸਾਹਿਬ ਨੇ ਕਿਹਾ ਵੀ ਜਿੱਦਾਂ ਤੀਜਾ ਬਦਲ ਚਾਹੁੰਦਿਆਂ ਚਾਹੁੰਦਿਆਂ ਆਪਾਂ ਇਦਾਂ ਦਾ ਬਦਲ ਲੈ ਆਂਦਾ ਵੀ ਜਿਹਨੇ ਹੁਣ ਪੰਜਾਬ ਹੀ ਖਾਲੀ ਕਰਨਾ ਸ਼ੁਰੂ ਕਰਤਾ। ਜਿਹਨੂੰ ਕਹਿੰਦੇ ਸੀ ਰੰਗਲਾ ਪੰਜਾਬ ਬਣਾਉਣਾ, ਉਹ ਕਿਤੇ ਨਾ ਕਿਤੇ ਉਹ ਕੋਠੀਆਂ ਦੇ ਜ਼ਮੀਨਾਂ ਦੇ ਕਬਜ਼ਿਆਂ ਤੱਕ ਹੀ ਸੀਮਿਤ ਰਹਿ ਗਿਆ। ਉਹ ਉਹ ਜਿਹਦੀ ਵੀ ਕਿਸੇ ਕੈਨੇਡਾ ਵਾਲੇ ਦੀ ਕੋਠੀ ਦੇਖਦੇ ਆ, ਉਹਨੂੰ ਦੱਬਣ ਪੈਂਦੇ ਆ, ਕਿਸੇ ਦੀਆਂ ਦੁਕਾਨਾਂ ਦੇਖਦੇ ਆ, ਰੋਜ਼ ਦਿਹਾੜੇ ਆਪਾਂ ਦੇਖਦੇ ਆ ਕੀ ਹੁੰਦਾ। ਤੇ ਅਨਾੜੀ ਬੰਦੇ ਇਕੱਠੇ ਕੀਤੇ ਆ, ਜਿਹੜੇ ਪਹਿਲਾਂ ਸੀ ਉਹ ਜ਼ਿਆਦਾ ਟ੍ਰੇਨਡ ਸੀਗੇ ਮਾਇਆ ਬਣਾਉਣ ਦੇ ਵਿੱਚ, ਇਹ ਥੋੜਾ ਜਿਹਾ ਅਨਾੜੀ ਆ, ਛੇਤੀ ਵਿਚਾਰੇ ਫਸ ਜਾਂਦੇ ਆ। ਇਸ ਕਰਕੇ ਬੇਨਤੀ ਆ, ਆਪਾਂ ਇਹਦੇ ਵਿੱਚ ਇੱਥੋਂ ਹੀ ਗਾਂਹ ਅਗਲਾ ਬਦਲਾਅ ਲਿਆ ਸਕਦੇ ਆ। ਅਗਲੀ ਨੀਤੀ ਦੀ ਵੀ ਲੋੜ ਆ। ਉਹਨਾਂ ਨੂੰ ਅੱਜ ਜੇ ਸਹਿਯੋਗ ਕਰਾਂਗੇ, ਉਹਨਾਂ ਨੂੰ ਮੋਹਰੇ ਲਾਵਾਂਗੇ, ਹੋ ਸਕਦਾ ਸਤਿਗੁਰੂ ਸਾਹਿਬ ਕਿਰਪਾ ਕਰਨ, ਜਿਹੜੀ ਪੰਥ ਦੇ ਨਾਂ ਤੇ ਵੋਟਾਂ ਲੈ ਕੇ ਪੰਥ ਨੂੰ ਪਿੱਠਾਂ ਦੇਣ ਵਾਲੇ ਬੰਦੇ ਆ, ਉਹ ਛੇਤੀ ਨਿਖਾਰ ਦੇ ਵਿੱਚ ਆ ਜਾਣਗੇ। ਉਹਨਾਂ ਨੂੰ ਵੀ ਪਤਾ ਲੱਗ ਜੂਗਾ ਵੀ ਕਿੱਥੇ ਖੜੇ ਆ। ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ, ਭਾਈ ਬਲਦੇਵ ਸਿੰਘ ਵਡਾਲਾ ਉੱਧਰੋਂ ਖੜਾ ਆ, ਉਹਨਾਂ ਨੂੰ ਇਹ ਚੀਜ਼ ਨੂੰ ਵੱਡੇ ਪੱਧਰ ਤੇ ਸੋਚਣਾ ਚਾਹੀਦਾ ਸੀ ਵੀ ਕਿਤੇ ਨਾ ਕਿਤੇ ਜੇ ਉਹੀ ਅਕਾਲੀਆਂ ਦੇ ਵਿਰੁੱਧ ਦੇ ਵਿੱਚ ਮੋਰਚੇ ਲਾ ਕੇ ਬੈਠੇ ਇੰਨੇ ਸਾਲ ਸਾਲਾਂ ਤੋਂ, ਪਰ ਉਹਨਾਂ ਦੇ ਕੋਲ ਇੱਕ ਸ਼ਹੀਦ ਪਰਿਵਾਰ ਦਾ ਬੱਚਾ ਆਇਆ ਸੀਗਾ, ਸ਼ਹੀਦ ਸਿੰਘ ਦਾ ਪੁੱਤਰ ਆਇਆ ਸੀ, ਉਹਨਾਂ ਨੂੰ ਆਪ ਹੀ ਹੱਥ ਜੋੜ ਦੇਣੇ ਚਾਹੀਦੇ ਸੀ। ਉਹਨਾਂ ਨੂੰ ਆਪ ਹੀ ਆਪਣੀ ਜ਼ਮੀਰ ਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ। ਉਹ ਗੁਰੂ ਘਰ, ਗੁਰੂ ਰਾਮਦਾਸ ਦੇ ਘਰ ਦੇ ਕੀਰਤਨੀਏ ਰਹੇ ਆ, ਉਹਨਾਂ ਨੂੰ ਸਾਰੀ ਵਿਧਾਨ ਵਿਧੀ ਦਾ, ਮਰਿਆਦਾ ਦਾ ਸਾਰਾ ਕੁਝ ਹੀ ਪਤਾ ਆ, ਸਿੱਖ ਨੂੰ ਸਿੱਖ ਦੀ ਕਿੱਦਾਂ ਮਾਣ ਤਾਣ ਕਰਨਾ ਚਾਹੀਦਾ ਆ। ਇਹੀ ਮੇਰੀਆਂ ਤਾਂ ਦੋ ਚਾਰ ਬੇਨਤੀਆਂ ਆ, ਵੱਧ ਤੋਂ ਵੱਧ ਆਪਾਂ ਸਹਿਯੋਗ ਦਈਏ ਉਹਨਾਂ ਨੂੰ, ਕਿਸੇ ਵੀ ਤਰ੍ਹਾਂ ਦੇ ਸਕਦੇ ਹਾਂ, ਮਾਈਕ ਤੌਰ ਤੇ ਫੋਨ ਕਰੋ ਰਿਸ਼ਤੇਦਾਰ ਸਾਕ ਸੰਬੰਧੀ ਨੂੰ। ਪਰ ਮੇਰੀ ਫਿਰ ਦੁਬਾਰਾ ਤੋਂ ਇਸ ਮਾਧਿਅਮ ਦੇ ਰਾਹੀਂ ਬੇਨਤੀ ਆ ਵੀ ਆਪਣੇ ਗੁਰੂ ਘਰਾਂ ਦੇ ਪ੍ਰਬੰਧਕਾਂ ਨੂੰ ਵੱਧ ਤੋਂ ਵੱਧ ਸਟੇਜਾਂ ਤੋਂ ਸੰਗਤਾਂ ਨੂੰ ਦੱਸੋ, ਤਾਂ ਸੰਗਤਾਂ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰ, ਸਾਕ ਸੰਬੰਧੀਆਂ ਨੂੰ ਦੱਸਣ, ਤੇ ਜੇ ਆਪਾਂ ਉਹਨਾਂ ਦੋ ਨੌਜਵਾਨਾਂ ਨੂੰ ਜਿਤਾਈਏ ਤਾਂ ਆਉਣ ਵਾਲੇ ਸਮੇਂ ਨੂੰ ਆਪਾਂ ਹੋਰ ਵੀ ਸੁਥਰਾ ਕਰ ਸਕਦੇ ਹਾਂ ਤੇ ਆਪਾਂ ਵੱਡੀ ਸਪੋਰਟ ਕਰ ਸਕਦੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।